ਮਾਤਰਾ 'ਚ ਵੱਧ ਰਿਹਾ। ਇਹਦੇ ਕਈ ਕਾਰਨ ਹੈ। ਉਸ ਕਾਰਨਾਂ ਦੇ ਵਿੱਚ ਤੁਸੀਂ ਸਭ ਤੋਂ ਇੰਪੋਰਟੈਂਟ ਚੀਜ਼ ਹੈ ਐਨਵਾਇਰਮੈਂਟ। ਐਨਵਾਇਰਮੈਂਟ ਦੇ ਵਿੱਚ ਜਿਹੜਾ ਕੁਛ ਟਾਈਮ ਤੋਂ ਪੋਲਿਊਸ਼ਨ ਬਹੁਤ ਜ਼ਿਆਦਾ ਵਧਣਾ ਸ਼ੁਰੂ ਹੋ ਗਿਆ, ਉਹਦਾ ਕਾਰਨ ਹੈ ਕਿ ਗੱਡੀਆਂ ਦੀ ਮਾਤਰਾ ਬਹੁਤ ਜ਼ਿਆਦਾ ਵੱਧ ਗਈ ਹੈ ਔਰ ਇੰਨੀ ਕਾਰ ਚੱਲਦੀ ਹੈ, ਏਸੀਜ਼ ਚੱਲਦੇ ਹੈ, ਪੋਲਿਊਸ਼ਨ ਫੈਲਦਾ ਹੈ। ਉਹ ਇੱਕ ਮੇਨ ਕਾਰਨ ਹੈ ਕਿ ਜਿਹਦੇ ਨਾਲ ਕੈਂਸਰ ਵੱਧ ਰਿਹਾ। ਦੂਸਰਾ, ਜਿਹੜਾ ਆਪਾਂ ਖਾਣਾ ਪੀਣਾ ਖਾ ਰਹੇ ਹਾਂ, ਸਾਡੀ ਜਿਹੜੀ ਫਸਲ ਉਗਦੀ ਹੈ, ਉਹ 'ਚ ਪੈਸਟੀਸਾਈਡ ਯੂਜ਼ ਹੁੰਦੇ ਆ, ਉਹ ਵੀ ਇੱਕ ਕਾਰਨ WHO ਨੇ ਲੱਭਿਆ ਕਿ ਉਹ ਵੀ ਇੱਕ ਕਾਰਨ ਹੈ ਕਿ ਅਸੀਂ ਜਿਹੜੀਆਂ ਫਸਲਾਂ ਦੇ ਵਿੱਚ ਜੋ ਕੰਟੈਮੀਨੇਸ਼ਨ ਹੋ ਰਹੀ ਹੈ, ਉਹ ਵੀ ਇੱਕ ਕਾਰਨ ਕੈਂਸਰ ਦਾ ਬਣ ਰਿਹਾ। ਇਸ ਤੋਂ ਇਲਾਵਾ ਸਭ ਤੋਂ ਇੰਪੋਰਟੈਂਟ ਚੀਜ਼ ਹੈ ਕਿ ਅਵੇਅਰਨੈਸ ਦੀ ਕਮੀ ਹੈ। ਅਵੇਅਰਨੈਸ ਦੀ ਕਮੀ ਦੇ ਵਿੱਚ ਮੈਂ ਤੁਹਾਨੂੰ ਕੁਝ ਦੱਸਣਾ ਚਾਹੁੰਦਾ ਅੱਜ ਕਿ ਲੇਡੀਜ਼ ਦੇ ਵਿੱਚ ਸਰਵਾਈਕਲ ਕੈਂਸਰ ਬਹੁਤ ਜ਼ਿਆਦਾ ਮਾਤਰਾ 'ਚ ਹੋ ਰਿਹਾ, ਬ੍ਰੈਸਟ ਕੈਂਸਰ ਬਹੁਤ ਜ਼ਿਆਦਾ ਮਾਤਰਾ 'ਚ ਹੋ ਰਿਹਾ, ਉਹ ਅਵੇਅਰਨੈਸ ਦੀ ਕਮੀ ਦੇ ਕਾਰਨ ਹੋ ਰਿਹਾ। ਅਵੇਅਰਨੈਸ ਦੇ ਵਿੱਚ ਅਸੀਂ ਜਿਹੜੀ ਲੜਕੀਆਂ, ਲੇਡੀਜ਼ ਜਿਹੜਾ ਅਰਾਊਂਡ 30 ਸਾਲ ਤੋਂ ਬਾਅਦ ਅਸੀਂ ਉਹਨਾਂ ਦੀ ਸਕਰੀਨਿੰਗ ਕਰਦੇ ਹਾਂ। ਸਕਰੀਨਿੰਗ ਦੇ ਵਿੱਚ ਸਾਨੂੰ ਸਰਵਾਈਕਲ ਸਕਰੀਨਿੰਗ ਕਰੀਦੀ ਹੈ, ਬ੍ਰੈਸਟ ਸਕਰੀਨਿੰਗ ਕਰੀਦੀ ਹੈ, ਕਿਉਂਕਿ 30 ਸਾਲ ਤੋਂ ਬਾਅਦ ਰਿਕਮੈਂਡਡ ਹੈ ਕਿ screening, breast and cervical screening ਹੋਣੀ ਚਾਹੀਦੀ ਹੈ, ਜਿਹਦੇ ਨਾਲ ਕਿ ਅਰਲੀ ਸਟੇਜਿੰਗ ਹੋ ਜਾਏ, ਪਹਿਲਾਂ ਹੀ ਪਤਾ ਲੱਗ ਜਾਏ ਕਿ ਬੱਚੇ ਨੂੰ ਜਾਂ ਲੇਡੀ ਨੂੰ ਕੋਈ ਕੈਂਸਰ ਹੋ ਰਿਹਾ ਕਿ ਨਹੀਂ ਹੋ ਰਿਹਾ। ਅਗਰ ਇਹ ਟਾਈਮ ਟੂ ਟਾਈਮ ਚੈਕਿੰਗ ਹੁੰਦੀ ਹੈ, ਜਿਹਨੂੰ ਆਪਾਂ ਸਕਰੀਨਿੰਗ ਕਹਿੰਦੇ ਆ, ਤੇ ਬਹੁਤ ਜ਼ਿਆਦਾ ਮਾਤਰਾ 'ਚ ਕੈਂਸਰ ਦੀ ਜਿਹੜੀ ਘਟ ਜਾਏਗਾ, ਕੈਂਸਰ ਬਹੁਤ ਜ਼ਿਆਦਾ ਘਟ ਜਾਏਗਾ।
ਇਹਦੇ ਲੱਛਣ ਕੀ, ਕਿੱਦਾਂ ਪਤਾ ਲੱਗੇਗਾ? ਜਿੱਦਾਂ ਪੇਸ਼ੈਂਟ ਹੈ, ਉਹਨੂੰ ਜਦੋਂ ਬਿਲਕੁਲ ਸੈਕੰਡ ਸਟੇਜ ਜਾਂ ਥਰਡ ਸਟੇਜ ਤੇ ਪਹੁੰਚ ਜਾਂਦਾ, ਫੇਰ ਹੀ ਪੇਸ਼ੈਂਟ ਨੂੰ ਪਤਾ ਲੱਗਦਾ, ਜਦੋਂ ਚੈਕਿੰਗ ਵਗੈਰਾ ਕਰਦਾ।
ਮੈਂ ਉਹੀ ਦੱਸ ਰਿਹਾ ਨਾ ਕਿ ਅਵੇਅਰਨੈਸ ਦੀ ਕਮੀ ਹੈ। ਹੁਣ ਦੇਖੋ, ਸਾਡੇ ਕੋਲ ਕਈ ਰੂਟੀਨ 'ਚ ਪੇਸ਼ੈਂਟ ਆਉਂਦੇ ਆ ਬ੍ਰੈਸਟ ਕੈਂਸਰ ਦੇ, ਔਰ ਗਾਂਠ ਬਣੀ ਹੁੰਦੀ ਹੈ ਔਰ ਉਹਦੀ ਸਕਰੀਨਿੰਗ ਨਹੀਂ ਕਰਾਉਂਦੇ। ਉਹ ਭਰਮ ਹੈ ਕਿ ਮੈਂ ਜੇ ਡਾਕਟਰ ਕੋਲ ਜਾਵਾਂਗੀ ਤੇ ਉਹ ਕੁਝ ਹੋਰ ਦੱਸ ਦੇਣਗੇ ਤੇ ਮੈਂ ਨਹੀਂ ਕਰਾਣੀ। ਹੁਣ ਸਾਡੇ ਕੋਲ ਕਈ ਪੇਸ਼ੈਂਟ ਆਉਂਦੇ ਆ ਕਿ ਸੈਕਿੰਡ ਸਟੇਜ, ਥਰਡ ਸਟੇਜ ਤੇ ਕੈਂਸਰ ਵਧਿਆ ਹੁੰਦਾ, ਉਦੋਂ ਆਉਂਦੇ ਆ ਕਿ ਜਦੋਂ ਗਾਂਠ ਪੂਰੀ ਤਰ੍ਹਾਂ ਫੈਲ ਜਾਂਦੀ ਹੈ, ਮੰਨ ਲਓ ਬ੍ਰੈਸਟ ਤੋਂ ਲੈ ਕੇ ਪਿੱਛੇ ਲੰਗਸ ਤੱਕ ਚਲੀ ਜਾਂਦੀ ਹੈ, ਫਿਰ ਐਗਜ਼ਿਲਾ ਤੱਕ ਚਲੀ ਜਾਂਦੀ ਹੈ, ਉਦੋਂ ਕਈ ਵਾਰੀ ਪੇਸ਼ੈਂਟ ਸਾਡੇ ਕੋਲ ਆਉਂਦੇ ਆ। ਉਹ ਵੀ ਮੈਂ ਤੁਹਾਨੂੰ ਦੱਸ ਰਿਹਾ ਕਿ ਟਾਈਮਲੀ ਹਰ 6 ਮਹੀਨੇ ਬਾਅਦ ladies breast screening and cervical screening, ਇਹ ਹੋਣੀ ਬੜੀ ਜ਼ਰੂਰੀ ਹੈ, ਜਿਹਦੇ ਨਾਲ ਕਿ ਅਸੀਂ ਅਰਲੀ ਸਟੇਜਿਸ ਤੇ ਹੀ ਉਹਨੂੰ ਲੱਭ ਸਕੀਏ ਔਰ ਉਹਨੂੰ ਆਪਾਂ ਟਰੀਟ ਕਰ ਸਕੀਏ।
ਤੇ ਸਰ, ਕਿੰਨੇ ਕਿਸਮ ਦਾ ਕੈਂਸਰ ਹੁੰਦਾ ਤੇ ਥੋੜਾ ਜਿਹਾ, ਤੇ ਜਿਹੜੇ ਜੈਂਟਸ ਨੇ, ਮੇਲ ਨੇ, ਉਹਨਾਂ ਦੇ ਵਿੱਚ?
ਕੈਂਸਰ ਤੇ ਬਹੁਤ ਹੀ ਤਰ੍ਹਾਂ ਦੇ ਹੈਗੇ ਜੀ। ਦੇਖੋ, ਤੁਸੀਂ ਬ੍ਰੇਨ ਤੋਂ ਸ਼ੁਰੂ ਕਰ ਲਓ, ਬ੍ਰੇਨ ਦਾ ਕੈਂਸਰ ਹੁੰਦਾ ਹੈ, ਮਾਊਥ ਦਾ ਕੈਂਸਰ ਹੁੰਦਾ ਹੈ। ਫਿਰ ਦੇਖੋ, ਮਾਊਥ ਦੇ ਕੈਂਸਰ ਦੇ ਵਿੱਚ ਜਿਹੜਾ ਟੋਬੈਕੋ ਚੂਇੰਗ ਹੈਗੀ ਹੈ, ਇਹ ਬੜੀ ਸਮੋਕਿੰਗ ਹੈਗੀ ਹੈ, ਲੰਗ ਕੈਂਸਰ ਸੇ ਸਮੋਕਿੰਗ, ਜਿਹੜਾ ਤੁਸੀਂ ਕਹੋ ਕਿ ਜਿਹੜਾ ਬੰਦਾ ਰੋਜ਼ ਦੇ ਬੀੜੀਆਂ ਪੀਂਦਾ, 20-20 ਬੰਡਲ ਪੀ ਜਾਂਦਾ, ਉਹ 20 ਸਾਲ ਲੈਂਦਾ ਰਹਿੰਦਾ, ਉਹਨੂੰ ਕੈਂਸਰ ਹੋਣਾ ਹੀ ਹੋਣਾ ਲਿਖਿਆ ਗਿਆ। ਔਰ ਇਹਦੀ ਅਵੇਅਰਨੈਸ ਬੜੀ ਜ਼ਰੂਰੀ ਹੈ ਕਿ ਅਸੀਂ ਸਮੋਕਿੰਗ, ਟੋਬੈਕੋ ਚੂਇੰਗ, ਇਹ 'ਚ ਉਹ ਲਿਖਿਆ ਵੀ ਹੁੰਦਾ, ਤੁਸੀਂ ਦੇਖੋ, ਉਹ ਪੱਤਿਆਂ ਤੇ ਲਿਖਿਆ ਹੁੰਦਾ ਉਹਨਾਂ ਦੇ ਕਿ it is injurious to health, ਹੈ ਨਾ, it can produce lung cancer, mouth cancer, ਪਰ ਫਿਰ ਵੀ ਅਵੇਅਰਨੈਸ ਨਹੀਂ। ਸਾਨੂੰ ਪਤਾ ਵੀ ਕਿ ਅਸੀਂ ਕੈਂਸਰ ਵੱਲ ਜਾ ਰਹੇ ਹਾਂ, ਫਿਰ ਵੀ ਅਸੀਂ ਆਪ ਹੀ ਉਹਨੂੰ ਬੜਾਵਾ ਦੇ ਰਹੇ ਹਾਂ ਕਿ ਸਾਨੂੰ ਕੈਂਸਰ ਹੋਵੇ। ਫਿਰ ਉਸ ਤੋਂ ਇਲਾਵਾ ਪੇਟ ਦੇ ਕੈਂਸਰ, ਆਂਤੜੀਆਂ ਦੇ ਕੈਂਸਰ। ਆਂਤੜੀਆਂ ਦੇ ਕੈਂਸਰ ਦਾ ਇਹੋ ਹੀ ਜੰਕ ਫੂਡ ਜਿਹੜਾ ਆਪਾਂ ਖਾ ਰਹੇ ਹਾਂ। ਤੁਸੀਂ ਦੇਖੋ ਕਿ ਅਸੀਂ ਨੇਚਰ ਤੋਂ ਬਹੁਤ ਦੂਰ ਚਲੇ ਗਏ ਹਾਂ। ਸਾਡਾ ਖਾਣ ਪੀਣ, ਰਹਿਣ ਸਹਿਣ ਬਹੁਤ ਹੀ ਜ਼ਿਆਦਾ ਖਰਾਬ ਹੋ ਚੁੱਕਾ ਹੈ। ਰਾਤ ਨੂੰ ਲੇਟ ਨਾਈਟ ਖਾਣਾ ਖਾਂਦੇ ਆ, ਜੰਕ ਫੂਡ ਖਾਂਦੇ ਆ, ਤਲਿਆ ਚੀਜ਼ਾਂ, ਮਿਰਚ ਮਸਾਲੇ, ਪੀਜ਼ਾਸ, ਬਰਗਰਸ, ਮਿਓਨੀਜ਼ ਵਗੈਰਾ, ਇਹ ਸਾਰੀਆਂ ਚੀਜ਼ਾਂ ਖਰਾਬ ਕਰਾਉਂਦੀਆਂ ਸਰੀਰ ਨੂੰ ਔਰ ਇਹ ਕੈਂਸਰ ਦੀ ਮਾਤਰਾ ਨੂੰ ਵਧਾਉਂਦੀ ਹੈ। ਸਾਡੇ ਪੇਟ ਦੇ ਕੈਂਸਰ ਇਹਨਾਂ ਨਾਲ ਬਹੁਤ ਜ਼ਿਆਦਾ ਵੱਧ ਰਿਹਾ, ਆਂਤੜੀਆਂ ਦੇ ਕੈਂਸਰ ਬਹੁਤ ਜ਼ਿਆਦਾ ਵੱਧ ਰਿਹਾ। ਫਿਰ ਸਾਡਾ ਦੇਖੋ, ਅਸੀਂ ਰਾਤ ਨੂੰ ਲੇਟ ਪਾਰਟੀ 'ਚ ਜਾਂਦੇ ਹਾਂ, ਲੇਟ ਖਾ ਕੇ ਨਾਲ ਹੀ ਅਸੀਂ ਸੋ ਜਾਂਦੇ ਹਾਂ। ਸਵੇਰੇ ਕੋਈ ਸੈਰ ਨਹੀਂ ਹੈ, ਕੋਈ ਮਾਰਨਿੰਗ ਵਾਕ ਅਰਲੀ। ਦੇਖੋ, ਅਸੀਂ ਇਹ ਚੀਜ਼ ਨੂੰ ਭੁੱਲ ਹੀ ਗਏ ਹਾਂ, early to bed, early to rise, ਉਹ ਵਾਲਾ ਕਨਸੈਪਟ ਹੀ ਖਤਮ ਹੋ ਚੁੱਕਾ ਹੈ। ਕੋਈ ਪਾਰਕ ਦੇ ਵਿੱਚ ਜਾਓ, ਪਾਰਕ ਦੇ ਵਿੱਚ ਜਾਣਾ ਚਾਹੀਦਾ ਹੈ, ਫਰੈਸ਼ ਏਅਰ ਲੈਣੀ ਚਾਹੀਦੀ ਹੈ, ਸਵੇਰੇ ਅਰਾਊਂਡ 1 ਆਵਰ ਸੈਰ ਕਰਨੀ ਚਾਹੀਦੀ ਹੈ, ਯੋਗਾ ਕਰਨਾ ਚਾਹੀਦਾ ਹੈ। ਇਹ ਸਾਰੀਆਂ ਚੀਜ਼ਾਂ ਤੋਂ ਅਸੀਂ ਦੂਰ ਹੋ ਰਹੇ ਹਾਂ, ਜਿਹਦੇ ਕਰਕੇ ਇਹ ਕੈਂਸਰ ਬਹੁਤ ਜ਼ਿਆਦਾ ਮਾਤਰਾ 'ਚ ਵੱਧ ਰਿਹਾ।
ਨਹੀਂ, ਇਹ ਜਿੱਦਾਂ ਆਪਾਂ ਮੰਨੀਏ ਹੁਣ ਜਿੱਦਾਂ ਕੈਂਸਰ ਦੀ ਫਸਟ ਸਟੈਪ ਜਿੱਦਾਂ ਲਈਏ ਤੇ ਪੇਸ਼ੈਂਟ ਜਿਹੜਾ ਹੁੰਦਾ, ਉਹਦੇ ਵਿੱਚ ਕੀ ਕੀ ਲੱਛਣ ਪਾਏ ਜਾਂਦੇ ਹਨ ਕਿ ਅੱਖਾਂ ਤੋਂ ਘੱਟ ਨਜ਼ਰ ਆਉਣਾ ਜਾਂ ਖਾਣਾ ਘੱਟ ਖਾਣਾ, ਭੁੱਖ ਘੱਟ ਲੱਗਣੀ, ਜਿੱਦਾਂ ਇੱਦਾਂ ਦੇ ਕੋਈ ਲੱਛਣ ਪੈਦਾ ਹੁੰਦੇ ਨੇ ਕਿਸੇ
ਦੇਖੋ, ਪੇਟ ਦੇ ਕੈਂਸਰ ਦੇ ਵਿੱਚ ਇੱਕ ਸਿੰਪਲ ਨਾਰਮਲ ਮੰਨ ਲਓ ਇੱਕ ਸਾਡਾ ਡਾਈਜੈਸ਼ਨ ਪਾਵਰ ਹੈਗੀ ਹੈ, ਸਾਨੂੰ ਟਾਈਮ ਨਾਲ ਡਾਈਜੈਸਟ ਹੁੰਦਾ ਹੈ, ਸਟੂਲ ਪਾਸ ਹੁੰਦਾ ਹੈ। ਅਗਰ ਇਹਦੇ ਤੋਂ ਨਾਰਮਲ ਵੇਰੀਏਸ਼ਨ ਤੋਂ ਇੱਕ ਖਾਣਾ ਸਾਡਾ ਭੁੱਖ ਘੱਟ ਜਾਵੇ, ਸਾਨੂੰ ਖਾਣਾ ਪਚਣਾ ਘੱਟ ਜਾਵੇ, ਪੇਟ ਦਾ ਫੁਲਾਵਟ ਹੋਣਾ, ਠੀਕ ਹੈ, ਪੇਟ 'ਚ ਹਰ ਵੇਲੇ ਗੈਸ ਬਣੀ ਰਹਿਣਾ, ਪੇਟ 'ਚ ਮਿੱਠੀ ਮਿੱਠੀ ਦਰਦ ਰਹਿਣਾ, ਜਾਂ ਸਾਡਾ ਸਟੂਲ ਜਿਹੜੀ ਲੈਟਰਿਨ ਦੀ ਕਨਸਟੀਪੇਸ਼ਨ ਰਹਿਣਾ ਜਾਂ ਬਾਰ-ਬਾਰ ਲੈਟਰਿਨ ਜਾਣਾ, ਇਹ ਸਾਰੇ ਲੱਛਣ ਕੈਂਸਰ ਨੂੰ ਚੈੱਕ ਕਰਨ ਦੇ ਹੁੰਦੇ ਆ ਕਿ ਕੈਂਸਰ ਚੈੱਕ ਜ਼ਰੂਰ ਕਰਾਉਣਾ ਚਾਹੀਦਾ ਕਿ ਤੁਹਾਨੂੰ ਕੋਈ ਮੇਨ ਪ੍ਰੋਬਲਮ ਤਾਂ ਨਹੀਂ ਆ ਰਹੀ ਆਂਤੜੀਆਂ ਦੀਆਂ। ਪਲੱਸ ਮੈਂ ਤੁਹਾਨੂੰ ਦੱਸਿਆ, ਜਿਸ ਤਰ੍ਹਾਂ ਮੰਨ ਲਓ ਲੰਗ ਦਾ ਕੈਂਸਰ ਹੈ ਤੇ ਲੰਗ ਦੇ ਕੈਂਸਰ 'ਚ ਪੇਸ਼ੈਂਟ ਨੂੰ ਸਾਹ ਚੜ੍ਹਨਾ ਸ਼ੁਰੂ ਹੋ ਜਾਂਦਾ ਹੈ, ਖਾਂਸੀ ਸ਼ੁਰੂ ਹੋ ਜਾਂਦੀ ਹੈ। ਜਦੋਂ ਅਸੀਂ ਖਾਂਸੀ, ਸਪੋਜ਼ ਇੱਕ ਪੇਸ਼ੈਂਟ ਨੂੰ ਖਾਂਸੀ ਹੋ ਰਹੀ ਹੈ ਜਾਂ ਉਹਨੂੰ ਸਾਹ ਚੜ੍ਹ ਰਿਹਾ, ਉਹਨੇ ਇੱਕ ਮੈਡੀਸਿਨਸ ਲਈਆਂ, ਅਗਰ ਉਹ ਮੈਡੀਸਿਨਸ ਦੇ ਨਾਲ ਵਿਦਇਨ ਫਿਊ ਡੇਜ਼ ਠੀਕ ਨਹੀਂ ਹੁੰਦਾ ਖਾਂਸੀ ਜਾਂ ਸਾਹ ਠੀਕ ਨਹੀਂ ਹੁੰਦਾ, ਉਹ ਚੈੱਕ ਕਰਾਉਣਾ ਚਾਹੀਦਾ, ਚੈੱਕ ਕਰਾ ਕੇ ਦੇਖਣਾ ਚਾਹੀਦਾ। ਫਿਰ ਉਹ ਜਿਹੜੇ ਬੰਦੇ ਸਮੋਕਿੰਗ ਕਰਦੇ ਆ, ਉਹਨਾਂ ਵਿੱਚ ਤੇ ਇਹ ਬੜਾ ਹੀ ਜ਼ਰੂਰੀ ਹੈ ਕਿ ਉਹਨਾਂ ਨੂੰ ਖਾਂਸੀ ਆ ਰਹੀ ਹੈ, ਸਾਹ ਚੜ੍ਹ ਰਿਹਾ, ਉਹਨੂੰ ਚੈੱਕ ਕਰਾਉਣ। ਇਹ ਉਹਦੇ ਸਿੰਪਟਮ ਹੁੰਦੇ ਆ। ਹੁਣ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਬ੍ਰੈਸਟ ਕੈਂਸਰ ਦੇ ਵਿੱਚ ਤੁਹਾਨੂੰ ਥੋੜ੍ਹੀ ਜਿਹੀ ਵੀ ਕਿਸੇ ਟਾਈਮ ਹੀ ਲੱਗੇ ਕਿ ਹਾਂ, ਇੱਕ ਅਬਨੋਰਮਲ ਗਾਂਠ ਆ ਰਹੀ ਹੈ। ਅਸੀਂ ਕਈ ਵਾਰੀ ਕਹਿੰਦੇ ਕਿ ਯਾਰ ਆਹ ਕੋਈ ਨਹੀਂ, ਥੋੜ੍ਹਾ ਜਿਹਾ ਫਿੰਸੀ ਹੈਗੀ ਹੈ। ਫਿੰਸੀ ਨੂੰ ਵੀ ਅਵੋਇਡ ਨਹੀਂ ਕਰਨਾ ਚਾਹੀਦਾ ਇਸ ਸਟੇਜਿਸ ਤੇ। ਫਿਰ ਲੇਡੀਜ਼ ਦੇ ਵਿੱਚ ਮੰਨ ਲਓ 50 ਸਾਲ 'ਚ ਮਾਹਵਾਰੀ ਬੰਦ ਹੋ ਗਈ ਹੈ ਉਹਨਾਂ ਦੀ, ਉਸ ਤੋਂ ਬਾਅਦ ਜੇ ਬਲੀਡਿੰਗ ਆ ਰਹੀ ਹੈ, ਉਹ ਵੀ ਇੱਕ ਸਿੰਪਟਮ ਹੁੰਦਾ ਹੈ ਕਿ ਚੈੱਕ ਕਰਾਉਣਾ ਚਾਹੀਦਾ ਕਿ ਕਿਉਂ ਬਲੀਡਿੰਗ ਦੁਬਾਰਾ ਸ਼ੁਰੂ ਹੋਈ ਹੈ, ਉਹ ਵੀ ਇੱਕ ਕਾਰਨ ਹੁੰਦਾ। ਇਹ ਸਾਰੇ ਸਿੰਪਟਮ ਦੇਖ ਕੇ ਉਹ ਡਾਕਟਰ ਨੂੰ ਜਲਦੀ ਤੋਂ ਜਲਦੀ ਦਿਖਾਉਣਾ ਚਾਹੀਦਾ ਹੈ ਕਿ ਅਸੀਂ ਉਹਨੂੰ ਡਾਇਗਨੋਸ ਕਰ ਸਕੀਏ, ਉਹਦਾ ਇਲਾਜ ਕਰ ਸਕੀਏ।
ਜਿਹੜਾ ਕੈਂਸਰ ਹੈ, ਇਹਦਾ ਮਤਲਬ ਕਿਹੜੇ ਸਟੈਪ ਤੇ ਫੜਿਆ ਜਾਵੇ ਜਿਹਦੇ ਨਾਲ ਉਹ ਠੀਕ ਹੋ ਸਕਦਾ ਪੇਸ਼ੈਂਟ, ਤੇ ਕਿਹੜੇ ਜਿਹੜੇ ਲਾਸਟ ਸਟੇਜ, ਜਿੱਦਾਂ ਕਹਿੰਦੇ ਫਸਟ ਸਟੇਜ ਹੋ ਗਿਆ ਤੇ ਠੀਕ ਹੋ ਸਕਦਾ ਕੀਮੋਥੈਰੇਪੀ ਵਗੈਰਾ ਕਰਵਾ ਕੇ ਜਾਂ ਜਿਹੜੀਆਂ ਦੂਸਰੀਆਂ?
ਦੇਖੋ, ਕੋਈ ਵੀ ਕੈਂਸਰ ਜੇ ਫਸਟ ਸਟੇਜ ਤੇ ਫੜਿਆ ਜਾਏਗਾ, that can be treatable, that can be removed. Suppose ਆਂਤੜੀ ਦਾ ਕੋਈ ਕੈਂਸਰ ਫਸਟ ਸਟੇਜ ਤੇ ਫੜਿਆ ਗਿਆ ਤੇ ਉਹਦਾ ਆਪਰੇਸ਼ਨ ਹੋ ਜਾਂਦਾ ਹੈ। ਬਲੈਡਰ ਦਾ ਕੈਂਸਰ ਫਸਟ ਸਟੇਜ ਤੇ ਫੜਿਆ ਗਿਆ, ਉਹਦਾ ਆਪਰੇਸ਼ਨ ਹੋ ਜਾਂਦਾ ਹੈ, ਦੁਬਾਰਾ ਕਈ ਵਾਰੀ ਕੀਮੋ ਦੀ ਵੀ ਲੋੜ ਨਹੀਂ ਪੈਂਦੀ। ਅਗਰ ਬ੍ਰੈਸਟ ਦਾ ਕੈਂਸਰ ਵੀ ਫਸਟ ਸਟੇਜ ਤੇ ਫੜਿਆ ਜਾਏ, ਫਿਰ ਵੀ ਜਲਦੀ ਟ੍ਰੀਟੇਬਲ ਹੈ ਔਰ ਲੌਂਗ ਲਾਈਫ, ਉਨੀ ਹੀ ਲਾਈਫ ਬੰਦਾ ਜਿੰਦਾ ਜਿੰਨਾ ਇੱਕ ਨਾਰਮਲ ਬੰਦਾ ਜਿੰਦਾ। ਆਲਵੇਜ਼ ਫਿਰ ਮੈਂ ਤੁਹਾਨੂੰ ਦੱਸਿਆ ਸਕਰੀਨਿੰਗ ਦਾ ਕਿੰਨਾ ਅੱਛਾ ਰੋਲ ਹੈ। ਅਗਰ ਆਪਾਂ ਸਕਰੀਨਿੰਗ ਕਰਾਉਂਦੇ ਆ ਡੇ ਟੂ ਡੇ, ਮੈਂ ਅੱਜ ਆਪਣੇ ਵਾਸੀਆਂ ਨੂੰ, ਸ਼ਹਿਰ ਦੇ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਦੱਸਣਾ ਚਾਹਾਂਗਾ ਕਿ ਆਪਾਂ ਅੱਜ ਤੋਂ ਹੀ ਪ੍ਰਣ ਕਰੀਏ ਕਿ ਇੱਕ 20-25 ਸਾਲ ਤੋਂ ਹੀ ਆਪਣੀ ਸਕਰੀਨਿੰਗ ਕਰਾਉਣਾ ਸ਼ੁਰੂ ਕਰੀਏ ਡਾਕਟਰ ਕੋਲ ਫੋਰ ਕੈਂਸਰ, ਕਿ ਸਾਨੂੰ ਕਿਸੇ ਤਰ੍ਹਾਂ ਦਾ ਕੋਈ ਕੈਂਸਰ ਤਾਂ ਨਹੀਂ ਹੈਗਾ ਜਾਂ ਕੋਈ ਅਬਨੋਰਮਲ ਸਿੰਪਟਮ ਆ ਰਹੇ ਤੇ ਉਹਨੂੰ ਚੈੱਕ ਕਰਾਉਣਾ। ਡਾਕਟਰ ਤੋਂ ਦੂਰ ਨਾ ਹੋ, ਆਪਣੇ ਆਪ ਜਿਹੜੇ ਟੋਟਕੇ ਯੂਜ਼ ਕਰਦੇ ਹੋ, ਟੋਟਕੇ ਯੂਜ਼ ਨਾ ਕਰੋ, ਇੱਕ ਸਪੈਸ਼ਲਾਈਜ਼ਡ ਡਾਕਟਰ ਕੋਲ ਜਾ ਕੇ ਉਹਦੀ ਸਕਰੀਨਿੰਗ ਕਰਾਉਣੀ ਚਾਹੀਦੀ।
ਠੀਕ।